ਸਰਦੀ ਪਾਰਟੀ ਉਹ ਯਾਰ ਉਹ ਕਰ ਲੈਣੀ 14 ਕਿਲੋ ਟਿਕਟ ਸਾਹਮਣੇ ਸਾਹਮਣੇ ਲੈ ਉਹਦਾ 15 ਕਿਲੋ ਸਾਹਮਣੇ ਸਾਹਮਣੇ ਸਿਰ ਇੱਕ ਮਹੀਨੇ ਚ ਅਸੀਂ ਇੱਕ ਗੇਟ ਦੀ ਕੈਂਪੇਨ ਕਰਨੀ ਕਰਦੇ ਹਾਂ ਹਲਕੇ ਆ ਕਵਲ ਮੀਟ ਕਰ ਗਾ ਲਿਆ ਉਹ ਮੈਸੇਜ ਤੋਂ ਮੀਟ ਕਰ ਸ਼ੁਰੂ ਸਰਦੀ ਪਾਰਟੀ ਨੇ 6 ਮਹੀਨੇ ਪਹਿਲਾਂ ਤੈਅ ਕੀਤਾ 13 ਜੂ ਸਾਡੇ ਲੋਕ ਕੈਂਡੀਡੇਟ ਕੌਣ ਹੁੰਦਾ ਕੌਣ ਨਹੀਂ ਹੁੰਦਾ ਸਾਨੂੰ ਇਸ ਗੱਲ ਦਾ ਕੋਈ ਫੱਕ ਨਹੀਂ ਹੈ ਅਸੀਂ ਆਪਣੀ ਪਾਰਟੀ ਦੇ ਆਪਣੇ ਸਰਕਾਰ ਦੇ ਸੀਐਮ ਸਾਹਿਬ ਦੋ ਸਾਲ ਦਾ ਜਿਹੜਾ ਕੰਮ ਦੋ ਸਾਲ ਦਾ ਰਿਪੋਰਟ ਕਾ ਪਵਿੱਤ ਤਨ ਸਾਲ ਬਸਲ ਦੋ ਸਾਲ ਇਹਦੇ ਦਾ ਆਪਣੇ ਲੈਕਚਰ ਲਾ ਰਿਹਾ ਉਹਦਾ ਮਸਾਤ ਬੜੀ ਵੱਡੀ ਲੀ ਗਈ ਜਿੱਤ ਅੱਜ ਤੋ ਵੀ 25 ਸਾਲ ਪਹਿਲਾਂ ਸਿੱਧੂ ਸਾਹਿਬ ਆਏ ਤੋ ਨਿਕਲੇਗੇ ਸਿੱਧੂ ਸਾਹਿਬ ਨੂੰ ਲੈ ਕੇ ਬੜਾ ਵੱਡਾ ਖੜਾਦੀ ਆ ਬੀਜਪੀ ਵਾਲੇ ਸੇਮ ਸ਼ਬਦ ਜੋ ਅਜੇ ਵਸਤ ਹੈ ਇਹੀ ਉਹ ਸਿੱਧੂ ਬੋਲਦਾ ਸੀ ਦਸ ਸਾਲੋਂ ਕੋਈ ਸੀ ਕੀਤਾ ਠੋਕੋਦਾਰੀ ਹੂੰ ਉਹ ਤੋਂ ਬਾਅਦ ਜੇਤਲੀ ਸਾਹਿਬ ਨੇ ਹੂੰ ਉਹੀ ਸ਼ਬਦ ਬੋਲਦਾ ਹੈ ਜੇਤਲੀ ਸਾਹਿਬ ਦੇ ਸਿੱਧੂ ਸਾਹਬ ਉਹ ਜੀ ਜੀ ਤੇ ਅਸੀਂ ਅੰਮੋਸ ਸਾਹਿਬ ਦਾ ਇਦਾਂ ਕਰਦਾ ਕਿ ਇਦਾਂ ਕਰਦਾ ਜੇਤਲੀ ਸਾਹਿਬ ਹਰਗੇ ਵਿਤਮਤੀ ਬਣੇ ਕੁਛ ਨਹੀਂ ਕੀਤਾ ਉਹ ਤੋਂ ਬਾਅਦ ਹਰਦੀਪ ਪੁਰੀ ਜੀ ਹੁੰਦਾ ਹੈ ਹੂੰ ਸਿਆ ਪਛਿਆ ਕੋਈ ਸ਼ਬਦ ਜਿਹੜਾ ਸਿੱਧੂ ਦੇ ਜੇਤਲੀ ਵੱਤਦਾ ਹੈ ਹੂੰ ਕੋਈ ਵੀ ਪੁਰੀ ਵੱਤਦਾ ਸੀਗਾ ਤੇ ਇਹ ਇਦਾਂ ਕਰਦਾ ਕਿ ਇਦਾਂ ਕਰਦਾ ਪੰਜ ਸਾਲ ਲੰਘ ਗਏ ਜੀਰੋ ਕੋਈ ਹੂੰ ਉਹੀ ਸ਼ਬਦ ਹੁਣ ਇਹ ਤਨਜੀ ਸੇ ਸੰਧੂ ਅੱਜ ਜੂਸ ਕਰਦੇ। ਕਾਪੜਾ ਟੋਕਾ ਦਾ ਕੁਛ ਨਹੀਂ। ਸਵਾਲ ਇਹ ਆ ਕਿ 10 ਸਾਲ ਦਾ ਭਾਗ ਲੰਘ ਗਿਆ ਬੀਜੇਪੀ। ਲੋਕ ਸਭਾ ਵੀ ਲਖਸ਼ਧ ਹੋ ਗਈ। ਸੰਧੂ ਸਾਹਿਬ ਲੋਕਾਂ ਨੂੰ ਇਹ ਦੱਸਣ ਕਿ 10 ਸਾਲ ਚ ਬੀਜੇਪੀ ਨੇ ਪੰਜਾਬ ਦਾ ਕੀ ਕੀਤਾ? ਜਿਹੜੇ 740 ਕਿਸਾਨਾਂ ਦੀ ਛੇਦ ਕੀਤੇ ਆ। ਪੰਜਾਬ ਦੇ ਫੰਡ ਰੋਕ ਕੇ ਬੈਠੀ ਆ ਬੀਜੇਪੀ। ਸੰਧੂ ਸਾਹਿਬ ਉਹੀ ਗੱਲ ਕਰ ਸਰ। ਆਦਾ ਕਹਿ ਦਈ ਆ ਆਪਣਾ ਤੇਰੇ ਬਣਾ ਦੇ ਉਹ ਬੜੇ ਤੇਦੇ ਹਵਾਈ ਕਿਤੇ ਬਹੁਤ ਤੇਦੇ ਬਣ ਚਾਲੀਆ ਚਾਲੀਆ ਤੇ ਉਹਨਾਂ ਨੂੰ ਲਾਤਾ ਭਾਵੇਂ ਹਰਦੀਪੁਰੀ ਹੋਣ ਭਾਵੇਂ ਅਰਦੀ ਹੋਣ ਮੰਨ ਸਾਡੇ ਤੋਂ ਮੰਤਰੀ ਬਣਾ ਦੇ ਸਾਡੇ ਦਾ ਸਤਰੀ ਬਣਾ ਦੇ ਅੰਮ੍ਰਿਤ ਸਿੰਘ ਨੂੰ ਕੀ ਬੰਦਾ ਆ ਕਸਾਨਾਂ ਨੂੰ ਪੈਸੇ ਤੋਂ ਜਾਂ ਆਪਣੀ ਤਾਰ ਚੁੱਕ ਕੇ ਬਿਲਕੁਲ ਜ਼ੀਰੋ ਲੈ ਕੇ ਤੇ ਜਿਹੜਾ ਵਿੱਚ ਜੀ ਪਈ ਆ ਵੀ ਸਾਨੂੰ ਇਹਦੀ ਪ੍ਰੋਬਲਮ ਆਜ ਤੋਂ ਉਹ 5 ਦਿਨ ਪਹਿਲਾਂ ਇਹ ਜਿਹੜਾ ਫੈਸਲਾ ਅਮਿਤ ਸ਼ਾਹ ਜੀ ਦਾ ਤੇ ਮਾਨਸਾਹਬ ਦਾ ਵੀ ਅਸੀਂ ਜ਼ੀਰੋ ਲਾਈਨ ਤੇ ਲੈ ਜਾਂਦੇ ਹਾਂ ਉਦੋਂ ਕਮ ਮਾਨਸਾਹਬ ਨੇ ਪਠਾਨਕੋਟ ਤੋਂ ਸ਼ੁਰੂ ਕਰਾਇਆ ਪੰਜਾਬ ਦੀ ਹੱਦ ਤੋਂ ਇਹ ਤਾਂ ਜਦੋਂ ਹੁਣ ਵੇਖਣਗੇ ਤਾਂ ਤੁਹਾਨੂੰ ਪਤਾ ਕਿੱਥੇ ਜ਼ੀਰੋ ਲਾਈਨ ਕਿੱਥੇ ਕੀ ਆ ਭਾਜਪਾ ਦਾ ਕੀ ਦੋਵਾ ਦਿੱਤਾ ਇਹ ਚਾਹ ਵੀ ਇਹ ਮਤਲਬ ਸਾਡੀ ਇੱਕ ਬਿਗ ਬਦਲਾਅ ਨੇ ਬੈ ਸਾਹਿਬ ਨਸ਼ੇ ਵਾਲੀ ਜਿਹੜੀ ਦੁਨੀਆਂ ਨੂੰ ਅਸੀਂ ਇੱਕ ਖੰਡਿਆਲੀ ਥਾ ਇੱਕ ਜਿਹੜਾ ਡ੍ਰੋਨ ਦੋ ਚੀਜ਼ਾਂ ਬਾਰ-ਬਾਰ ਹੋਮ ਮਿਸਟਰ ਦੇ ਨਾਲ ਡਿਸਕਸ ਹੋ ਗਿਆ ਹਮ ਤੇ ਹੋਮ ਮਿਸਟਰ ਟ੍ਰਾਇਲ ਟ੍ਰਾਇਲ ਕਰਦੇ ਹਮ ਉੱਥੇ ਪਠਾਨਕੋਟ ਉਹ ਕਹਿੰਦੇ ਦੇ ਉੱਥੇ ਕਾਮਯਾਬ ਹੋ ਗਿਆ ਤੇ ਅਸੀਂ ਤੋਰ ਫੋਗ ਬੋਕਾ ਕਰਦਾ ਚੰਡੇਲਾ ਤਾ ਉਹ ਜੀ ਵੀ ਪੀ ਦੀ ਕੀਪਲ ਆਫ ਦੀ